ਬਟਾਲਾ ਨਜ਼ਦੀਕ ਪੈਂਦੇ ਇਤਿਹਾਸਕ ਕਸਬਾ ਧਿਆਨਪੁਰ ਵਿਖੇ ਉਸ ਸਮੇਂ ਮਾਤਮ ਛਾ ਗਿਆ, ਜਦੋਂ ਆਪਣੇ ਪਤੀ ਅੰਮ੍ਰਿਤ ਕੁਮਾਰ ਨਾਲ ਮਾਤਾ ਦੇ ਵੈਸ਼ਨੋ ਦੇਵੀ ਦੇ ਦਰਸ਼ਨ ਕਰਨ ਗਈ ਨਵ ਦੁਲਹਨ ਸਪਨਾ ਦੀ ਵੈਸ਼ਨੋ ਦੇਵੀ ਵਿਖੇ ਪਹਾੜ ਖਿਸਕ ਜਾਣ ਕਾਰਨ ਵਾਪਰੇ ਹਾਦਸੇ ਵਿੱਚ ਮੌਤ ਹੋ ਗਈ। ਇਹ ਸਮਾਚਾਰ ਪਿੰਡ ਧਿਆਨਪੁਰ ਵਿਖੇ ਪੁੱਜਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਦੇਵਰ ਦੀਪੂ ਨੇ ਰੋਂਦਿਆਂ ਹੋਇਆਂ ਦੱਸਿਆ ਕਿ ਉਸ ਦਾ ਭਰਾ ਅਮਿਤ ਕੁਮਾਰ, ਜੋ ਵਿਦੇਸ਼ ਤੋਂ ਪਰਤਣ ਉਪਰੰਤ 28 ਜੁਲਾਈ ਨੂੰ ਸਪਨਾ ਵਾਸੀ ਅੰਮ੍ਰਿਤਸਰ ਨਾਲ ਵਿਆਹ ਬੰਧਨ ਵਿੱਚ ਬੰਧੇ ਸਨ ਤੇ ਐਤਵਾਰ ਨੂੰ ਸਪਨਾ, ਜਿਸ ਨੂੰ ਸਾਡੇ ਪਰਿਵਾਰਕ ਜੀ ਸਿੱਖਾਂ ਵੀ ਕਹਿੰਦੇ ਹਨ, ਤੇ ਆਪਣੇ ਪਤੀ ਅਮਿਤ ਕੁਮਾਰ ਸਮੇਤ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰਨ ਲਈ ਗਏ ਹੋਏ ਸਨ, ਜਦਕਿ ਅੱਜ ਪਰਿਵਾਰਕ ਜੀਆਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਸਪਨਾ ਦਾ ਦੇਹਾਂਤ ਹੋ ਗਿਆ। ਪਰਿਵਾਰਕ ਜੀਆਂ ਨੇ ਦੱਸਿਆ ਕਿ ਸਪਨਾ ਆਪਣੇ ਮਾਤਾ-ਪਿਤਾ ਦੀ ਇਕਲੌਤੀ ਔਲਾਦ ਸੀ। ਪਰਿਵਾਰਕ ਜੀਆਂ ਨੇ ਇਹ ਵੀ ਦੱਸਿਆ ਕਿ ਅਮਿਤ ਕੁਮਾਰ ਵਿਦੇਸ਼ ਤੋਂ ਪਰਤਣ ਉਪਰੰਤ ਸ਼ਾਦੀ ਕਰਕੇ ਇਸ ਵੇਲੇ ਕੋਟਲੀ ਸੂਰਤ ਮੱਲੀ ਵਿੱਚ ਜੂਸ ਬਾਰ ਦੀ ਦੁਕਾਨ ਕਰ ਰਿਹਾ ਤੇ ਇੱਕ ਮਹੀਨਾ ਪਹਿਲਾਂ ਹੋਏ ਵਿਆਹ ਦੇ ਅਜੇ ਚਾਅ ਵੀ ਪੂਰੇ ਨਹੀਂ ਹੋਏ ਸਨ ਕਿ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।
ਭਾਈ, ਇੱਕ ਮਹੀਨਾ ਹਜੇ ਵਿਆਹ ਨੂੰ ਹੋਇਆ ਵਾ। ਵੈਸ਼ਨੋ ਦੇਵੀ ਗਏ ਸੀ, ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ ਤੇ ਅੱਧ ਕੁਆਰੀ ਤੋਂ ਥੋੜ੍ਹਾ ਤਾਂਹ ਗਏ ਨੇ ਤੇ ਪੱਥਰ ਲੈਂਡ ਸਲਾਈਡਿੰਗ ਹੋਈ ਆ, ਪੱਥਰ ਡਿੱਗਿਆ, ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਜੀ।
ਡੈਥ ਕਿਹਦੀ ਹੋਈ?
ਇਹ ਸਾਡੀ ਭਾਬੀ ਦੀ ਡੈਥ ਹੋਈ ਹੈ, ਸਭ ਤੋਂ ਛੋਟੀ ਭਾਬੀ ਸੀ ਸਾਡੀ, ਮੇਰੇ ਛੋਟੇ ਬ੍ਰਦਰ ਦੀ ਵਹੁਟੀ ਸੀਗੀ।
ਇਹਦੇ ਚਾਅ ਵੀ ਨਹੀਂ ਪੂਰੇ ਹੋਏ।
ਸਾਡੇ, ਹਾਂਜੀ ਹਾਂਜੀ ਭਾਈ, ਸਾਡੇ ਚਾਅ ਵੀ ਨਹੀਂ ਆਏ। ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ, ਕੁੜੀਏ ਪਹਿਲੀ ਵਾਰੀ ਤੂੰ ਮਾਤਾ ਦੇ ਜਾਣਾ ਵਾ, ਮਹਿੰਦੀ ਮੁੰਦੀ ਲਾ ਕੇ ਜਾ, ਸ਼ਿੰਗਾਰ ਕਰਕੇ ਜਾ, ਮਾਤਾ ਕਹੇ ਕਿ ਮੇਰੀ ਧੀ ਆਈ ਆ। ਫਿਰ ਮਾਤਾ ਨੂੰ ਜਾ ਦਰਸ਼ਨ ਹੀ ਨਹੀਂ ਦਿੱਤੇ, ਮਾਤਾ ਨੇ ਉਹਨੂੰ ਮਨਜ਼ੂਰ ਹੀ ਨਹੀਂ ਭਾਜੀ ਹੋਇਆ।
ਡੈੱਡ ਬੋਡੀ ਆ ਗਈ, ਕਦੋਂ ਆਈ?
ਇਹ ਭਾਈ ਉਹ ਤੁਰੇ ਦੇ 5 ਵਜੇ ਤੁਰੇ, ਸ਼ਾਇਦ 10-11 ਵਜੇ ਤੱਕ ਆ ਜਾਂਦੇ।
ਉਹਨਾਂ ਦਾ ਨਾਮ ਸੁਰਿੰਦਰ ਕੁਮਾਰ ਹੈ ਜੀ। ਮੇਰੇ ਚਾਚਾ ਜੀ ਦੀ ਨੂੰਹ ਸੀ।
ਕੀ ਹੋਇਆ?
28 ਅਗਸਤ ਨੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ। ਅੱਜ ਉਹਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ। ਪਹਿਲੀ ਯਾਤਰਾ ਵਾਸਤੇ ਵੈਸ਼ਨੋ ਦੇਵੀ ਮਾਤਾ ਦੇ ਗਏ ਕੱਲ੍ਹ ਜੀ, 1 ਤਰੀਕ ਨੂੰ ਗਏ ਆ। ਰਾਤ ਇਹ ਉੱਥੇ ਰਹੇ ਆ। ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਅਸੀਂ ਸਵੇਰੇ ਯਾਤਰਾ ਕਰਾਂਗੇ। ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ। ਕਹਿੰਦੀ, ਨਹੀਂ ਭਾਜੀ, ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਅਸੀਂ ਯਾਤਰਾ ਕਰਾਂਗੇ ਜੀ। ਤੇ ਸਵੇਰੇ 2:30 ਵਜੇ ਸਾਨੂੰ ਫੋਨ ਆ ਗਿਆ ਜੀ, ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਇਹਨੇ ਭਰਾ ਮੇਰੇ ਨੇ ਫੋਨ ਕੀਤਾ, ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ, ਉਹਨੂੰ ਪਤਾ ਨਹੀਂ ਕੀ ਹੋ ਗਿਆ। 2:45 ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਆ ਜੀ ਹੋਸਪਿਟਲ ਦੇ ਵਿੱਚ। ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30-3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਹੈ। ਸਾਨੂੰ ਤਾਂ ਉਹਦਾ ਇਹ ਨਾਮ ਹੀ ਚੰਗੀ ਤਰ੍ਹਾਂ ਨਹੀਂ ਪਤਾ ਵੀ ਉਹਦਾ ਪੇਕਿਆਂ ਦਾ ਨਾਮ ਸਪਨਾ ਵਾ। ਉਹਨਾਂ ਨੇ ਕਿਹਾ ਵੀ ਸਪਨਾ ਦੀ ਡੈਥ ਹੋ ਗਈ ਹੈ, ਗਲੀ ਨੰਬਰ 2 ਧਿਆਨਪੁਰ ਧਾਮ ਦੇ ਵਿੱਚ ਹੋਈ ਹੈ।
ਬਸ।
ਅਜੇ ਤੇ ਇੱਕ ਮਹੀਨਾ ਹੋਇਆ ਵਿਆਹ ਨੂੰ, ਚਾਅ ਨਹੀਂ ਪੂਰੇ ਹੋਏ?
ਹਾਂਜੀ, ਇੱਕ ਮਹੀਨਾ ਜੇ ਸਾਨੂੰ ਉਹਦੇ ਤੇ ਕਹਾ ਰੋਟੀ ਪਾਣੀ, ਕੋਈ ਚਾਹ ਪਾਣੀ ਨਹੀਂ ਉਹਦਾ ਪੀ ਕੇ ਵੇਖਿਆ ਜੀ। ਅੰਮ੍ਰਿਤਸਰ ਉਹਨਾਂ ਵਿਆਹ ਕੇ ਲਿਆਂਦੀ ਸੀ ਜੀ ਸ਼ਰੀਫਪੁਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਕਦੀ ਚਿੰਤਾ ਹੀ ਨਹੀਂ ਵੀ ਆਹ ਗੱਲਬਾਤ ਇਹਨਾਂ ਨਾਲ ਸਾਡੇ ਨਾਲ ਹੋ ਜਾਏਗੀ।
ਉੱਥੇ ਹੋਇਆ ਕੀ ਸੀਗਾ?
ਹੋਇਆ ਬਸ ਜੀ, ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਇੱਥੇ, ਜਿੱਥੇ ਸਾਂਝੀ ਛੱਤ ਦੇ ਲਾਗੇ 5 ਕੁ ਮਿੰਟ ਦਾ ਰਸਤਾ ਰਹਿ ਗਿਆ ਸੀ, 10 ਮਿੰਟ ਦਾ ਮੱਥਾ ਟੇਕਣ ਵਾਸਤੇ। ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਅਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ। ਉਹਨੇ ਸਾਨੂੰ ਭਰਾ ਸਾਡੇ ਨੇ ਅਜੇ ਕੋਈ ਗੱਲ ਨਹੀਂ ਕੀਤੀ। ਫੋਟੋ ਖਿੱਚਣ ਲੱਗੇ ਆ ਸ਼ੈੱਡ ਦੇ ਵਿੱਚ ਇੱਕ ਕਹਿੰਦੇ ਵੀ ਪੱਥਰ ਡਿੱਗਾ ਵਾ ਅਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਸੀ, ਇਹਦੇ ਮੌਕੇ 'ਤੇ ਡੈਥ ਹੋ ਗਈ ਇਹਦੀ ਅਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ। ਫਿਰ ਇੱਕ ਕਿਸੇ ਨੇ ਹੋਰ ਵੀ ਸਾਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਲੇਡੀਜ਼ ਦਾ ਉੱਥੇ ਧੜ ਲੱਥ ਗਿਆ ਅਤੇ ਇਹਨਾਂ ਨੂੰ ਚੁੱਕ ਕੇ ਅਸੀਂ ਅਤੇ ਮੇਰਾ ਭਰਾ ਜਿਹੜਾ ਸੀ, ਚਾਚੇ ਦਾ ਮੁੰਡਾ, ਉਹ ਕਹਿੰਦਾ ਜੀ ਮੈਂ ਤਾਂ ਇੱਥੇ ਇਕੱਲਾ ਰਹਿ ਗਿਆ, ਮੈਨੂੰ ਦੱਸੋ ਕੀ ਕਰਾਂ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਮੇਰੇ ਹੋਣੀ ਹੈ 28 29 ਸਾਲ ਦੀ ਭਰਾ ਦੀ, 26 27 ਸਾਲ ਦੀ ਵਹੁਟੀ ਦੀ ਹੋਏਗੀ ਜੀ ਸਾਡੀ ਉਮਰ। ਹਜੇ ਸਾਡੇ ਚਾਅ ਨਹੀਂ ਪੂਰੇ ਲੱਥੇ ਜੀ ਸਾਰੇ ਕੋਈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਕੀਤਾ। ਜਦੋਂ ਮੈਂ ਆਵਾਂਗਾ, ਅਸੀਂ ਕਿਹਾ ਸਾਰੇ ਜਾਣਿਆਂ ਵੀ ਆਪਾਂ ਗੱਡੀ ਲੈ ਕੇ ਆਉਂਦੇ ਹਾਂ। ਸਾਨੂੰ ਉੱਥੋਂ ਕਿਸੇ ਨੇ ਮੈਸੇਜ ਕੀਤਾ ਵੀ ਇਹ ਸਾਰਾ ਹਿਸਾਬ ਕਿਤਾਬ ਜਿਹੜਾ CRP ਵਾਲਿਆਂ ਕੋਲ ਆ। ਉਹ ਆਪਣੀ ਗੱਡੀ 'ਤੇ ਆਉਣਗੇ, ਜਾਣਗੇ, ਆਪੇ ਲੈ ਕੇ ਆਉਣਗੇ ਅਤੇ ਤੁਸੀਂ ਮਤਲਬ ਨਾ ਮੈਂ ਅਸੀਂ ਆਪਣੇ ਮਨ 'ਚ ਸੋਚਿਆ ਇੱਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਂਗੇ, ਉੱਧਰੋਂ ਉਹ ਆ ਜਾਣਗੇ ਜੀ। ਸਾਨੂੰ ਕੋਈ ਅਸੀਂ ਤਾਂ ਬਸ ਸਵੇਰ ਦੇ ਬਸ ਇੱਦਾਂ ਹੀ ਬੰਬਲੇ ਫਿਰਨ ਡੇ, ਸਾਨੂੰ ਕਿਸੇ ਗੱਲ ਦਾ ਨਹੀਂ ਕੋਈ ਪਤਾ।
ਅਜੇ ਤੱਕ ਡੈੱਡ ਬੋਡੀ ਨਹੀਂ ਪਹੁੰਚੀ?
ਨਹੀਂ ਜੀ, ਹਜੇ ਤੱਕ ਕੋਈ ਡੈੱਡ ਬੋਡੀ ਨਹੀਂ ਪਹੁੰਚੀ ਜੀ ਸਾਨੂੰ।